ਹਰਾ ਭਰਾ ਜਿਹੜਾ ਤੁਸੀਂ ਇਹ ਮਹੌਲ ਦੇਖ ਰਹੇ ਹੋਗੇ, ਇਹਨੂੰ ਬਣਾਉਣ ਦੇ ਵਿੱਚ ਲਗਭਗ ਜਿਹੜੇ ਸਾਨੂੰ ਪੰਜ ਸਾਲ ਲੱਗ ਗਏ। ਤੇ ਇਹ ਨਹੀਂ ਹੈਗਾ ਕਿ ਅਸੀਂ ਕੋਈ ਬਾਹਲਾ ਕੱਦੂ 'ਚ ਤੀਰ ਮਾਰਤਾ, ਸਾਨੂੰ ਆਪ ਨੂੰ ਇਹਨਾਂ ਚੀਜ਼ਾਂ ਨਾਲ ਸਕੂਨ ਮਿਲਦਾ ਹੈਗਾ, ਉਸੇ ਕਾਰਨ ਕਰਕੇ ਜਿਹੜਾ ਅਸੀਂ ਇਹ ਕੰਮ ਕਰ ਰਹੇ ਹੈਗੇ। ਜੇਕਰ ਜ਼ਿਆਦਾ ਉਪਜਾਊ ਮਿੱਟੀ ਦੇ ਵਿੱਚ ਇਹ ਕੰਮ ਕਰਨਾ ਹੁੰਦਾ ਤਾਂ ਸਿਰਫ ਜਿਹੜਾ ਦੋ ਤਿੰਨ ਸਾਲਾਂ ਦੇ ਵਿੱਚ ਹੋ ਜਾਣਾ ਸੀਗਾ, ਪਰ ਸਾਡੇ ਕੋਲ ਜਿਹੜੀ ਮਿੱਟੀ ਦੀ ਕਿਸਮ ਰੇਤਲੀ ਹੈਗੀ ਅਤੇ ਉਹਦੇ ਵਿੱਚ ਮਿਹਨਤ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ ਹੈ। ਸੋ ਇਹਦੇ ਵਿੱਚ ਹੁਣ ਅਸੀਂ ਕਾਫੀ ਸਾਰੇ ਫਲਦਾਰ ਬੂਟੇ ਜਿਹੜੇ ਲਾਏ ਹੋਏ ਹੈਗੇ ਅਤੇ ਗਰੋਥ ਜ਼ਿਆਦਾ ਵਧੀਆ ਨਹੀਂ ਕਹਿ ਸਕਦੇ ਅਤੇ ਜ਼ਿਆਦਾ ਘਟੀਆ ਵੀ ਨਹੀਂ ਕਹਿ ਸਕਦੇ, ਵਿੱਚ ਵਿਚਾਲੇ ਵਾਲੀ ਜਿਹੜੀ ਗਰੋਥ ਆਪਾਂ ਨੂੰ ਬੂਟਿਆਂ ਦੀ ਹੁਣ ਮਿਲ ਰਹੀ ਹੈਗੀ ਅਤੇ ਇਸੇ ਗਰੋਥ ਦੇ ਸਦਕਾ ਜਿਹੜਾ ਆਪਾਂ ਨੂੰ ਅੱਗੇ ਵਧਣ ਦੀ ਪ੍ਰੇਰਨਾ ਵੀ ਮਿਲ ਰਹੀ ਹੈ, ਕਿਉਂਕਿ ਜੇਕਰ ਪਹਿਲਾਂ ਹੀ ਬੂਟੇ ਕਾਮਯਾਬ ਨਾ ਹੁੰਦੇ ਤਾਂ ਆਪਾਂ ਹੋਰ ਬੂਟੇ ਨਹੀਂ ਲਾਉਣੇ ਸੀਗੇ। ਅਤੇ ਹੁਣ ਰੋਜ਼ ਨਵੇਂ ਬੂਟੇ ਹਰੇਕ ਸੀਜ਼ਨ ਦੇ ਵਿੱਚ ਆਪਾਂ ਲਾ ਰਹੇ ਹੈਗੇ, ਲਗਭਗ ਰੋਜ਼ ਹੀ ਲਾ ਰਹੇ ਹਾਂ। ਜੇ ਪੱਕੇ ਬੂਟੇ, ਸੀਜ਼ਨਲ ਬੂਟੇ, ਜਿਵੇਂ ਹੁਣ ਮੌਸਮੀ ਫੁੱਲ ਲਾ ਰਹੇ ਹੈਗੇ, ਇਹ ਤੋਂ ਬਾਅਦ ਫਿਰ ਆਪਣੇ ਬੂਟੇ ਲਾਉਣ ਦਾ ਫਿਰ ਸਮਾਂ ਆ ਜਾਣਾ ਦਸੰਬਰ ਜਨਵਰੀ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜਾ ਇਹ ਸਿਲਸਿਲਾ ਜਾਰੀ ਹੈਗਾ। ਧੰਨਵਾਦ ਜੀ।